So now we are going to move on to the second saying on the cross.
ਅਸੀਂ ਹੁਣ ਦੂਸਰੇ ਕਲਮੇ ਦੀ ਤਰਫ ਵਧਾਂਗੇ।
I would like to invite Brother uh, Sukhpreet to come and share the word.
ਅਸੀਂ ਬ੍ਰਦਰ ਸੁਖਪ੍ਰੀਤ ਨੂੰ ਸਟੇਜ ਤੇ welcome ਕਰਾਂਗੇ।
ਪ੍ਰਭੂ ਤੁਹਾਨੂੰ ਸਾਰਿਆਂ ਨੂੰ ਹੀ ਬਰਕਤ ਔਰ ਆਸ਼ੀਸ਼ ਦੇਵੇ ਔਰ ਖੁਦਾਵੰਦ ਦੇ ਦਾਸ ਦੇ ਲਈ ਵੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੌਕਾ ਦਿੱਤਾ ਕਿ ਅਸੀਂ ਇਸ ਪਵਿੱਤਰ ਦਿਨ, ਜਿਸ ਦਿਨ ਸਾਡੀ ਮੁਕਤੀ ਹੋਈ ਆ, ਉਸ ਦਿਨ ਨੂੰ ਅਸੀਂ ਸੈਲੀਬ੍ਰੇਟ ਕਰ ਸਕੀਏ ਔਰ ਕੁਝ ਬੋਲ ਸਕੀਏ ਉਸ ਦੇ ਵਿਸ਼ੇ ਦੇ ਵਿੱਚ ਜੋ ਯੀਸ਼ੂ ਮਸੀਹ ਨੇ ਸੱਤ ਕਲਮਿਆਂ ਨੂੰ ਸਲੀਬ ਦੇ ਉੱਤੇ ਬੋਲਿਆ। ਔਰ ਉਹਨਾਂ ਵਿੱਚੋਂ ਮੈਂ ਜੋ ਦੂਸਰਾ ਕਲਮਾ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗਾ। ਹਿੰਦੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਮੈਂ ਪੰਜਾਬੀ ਦੇ ਵਿੱਚ ਤੁਹਾਡੇ ਲਈ ਪੜਾਂਗਾ। ਲੂਕਾ ਦੀ ਅੰਜੀਲ ਉਹਦਾ ਤੇਈ ਅਧਿਆਏ ਔਰ ਉਹਦੀ ਤਰਤਾਲੀ ਆਇਤ। ਉਸਨੇ ਉਹਨੂੰ ਆਖਿਆ, ਮੈਂ ਤੈਨੂੰ ਸੱਚ ਆਖਦਾ ਹਾਂ ਭਈ ਅੱਜ ਤੂੰ ਮੇਰੇ ਸੰਗ ਸੁਰਗ ਵਿੱਚ ਹੋਵੇਂਗਾ। ਆਮੀਨ। ਸਾਰੇ ਬੋਲੋ ਆਮੀਨ, ਕਿਉਂਕਿ ਜੇ ਸਵਰਗ ਜਾਣਾ ਚਾਹੁੰਦੇ ਆ ਤਾਂ ਆਮੀਨ ਜ਼ਰੂਰ ਕਹਿਣਾ ਚਾਹੀਦਾ ਸਾਨੂੰ ਵਚਨ ਦੇ ਉੱਤੇ। ਓਕੇ, ਸੋ ਅੱਜ ਇਸ ਵਚਨ ਨੂੰ ਜਿੰਨਾ ਵੀ ਟਾਈਮ ਬੋਲਣਾ ਮੈਂ ਪੰਜ ਮਿੰਟ ਸੱਤ ਮਿੰਟ, ਉਹਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਜ਼ਰੂਰ ਕਰਾਂਗਾ ਜਿਹੜੀ ਜਿਹਦੇ ਕਰਕੇ ਅਸੀਂ ਸਾਰੇ ਹਰ ਸੰਡੇ, not only Sunday, ਹਰ ਦਿਨ ਮੁਸ਼ੱਕਤ ਮਿਹਨਤ ਕਰਦੇ ਹਾਂ। ਅਸੀਂ ਕਿਸ ਲਈ ਸੰਡੇ ਆਉਂਦੇ ਹਾਂ ਚਰਚ ਦੇ ਵਿੱਚ? ਜਸਟ ਕਿ ਅਸੀਂ ਉਸ ਰਾਜ ਦੇ ਵਿੱਚ ਦਾਖਲ ਹੋ ਸਕੀਏ, ਉਸ ਸਵਰਗ ਰਾਜ ਦੇ ਵਿੱਚ ਜਾ ਸਕੀਏ ਜਿਹਦੇ ਲਈ ਪਰਮੇਸ਼ਰ ਨੇ ਸਾਨੂੰ ਅਲੱਗ ਕੀਤਾ ਆ। ਤੇ ਅੱਜ ਇਹ ਸਾਰਿਆਂ ਨੇ ਹੀ ਵਚਨ ਨੂੰ ਪੜ੍ਹਿਆ ਹੋਏਗਾ ਕਿ ਕਿਹਨੂੰ ਕਿਹਾ ਸੀ ਇਹ ਕਿ ਤੂੰ ਅੱਜ ਹੀ ਮੇਰੇ ਨਾਲ ਸਵਰਗ ਵਿੱਚ ਹੋਏਗਾ। ਕਿਹਨੂੰ ਕਿਹਾ ਸੀ? ਡਾਕੂ ਨੂੰ। ਜਿਹੜਾ ਦੋ ਡਾਕੂ ਸੀ ਉਹਨਾਂ ਵਿੱਚੋਂ ਇੱਕ ਨੂੰ ਕਿਹਾ ਸੀ। ਪਰ ਕਿਸੇ ਨੂੰ ਇਹ ਪਤਾ ਆ ਵੀ ਉਹ ਕਿਉਂ ਸਵਰਗ 'ਚ ਚਲੇ ਗਿਆ? ਕਿਸੇ ਨੂੰ ਇਹਦੇ ਪਿੱਛੇ ਦਾ ਰੀਜ਼ਨ ਪਤਾ ਹੈ ਵੀ ਉਹ ਕਿਉਂ ਚਲੇ ਗਿਆ? ਕਈ ਵਾਰ ਅਸੀਂ ਸੋਚਦੇ ਹਾਂ ਸਿਰਫ ਉਹਨੇ ਆਪਣੀ ਗਲਤੀ ਮੰਨ ਲਈ, ਉਹਨੇ ਤੌਬਾ ਕਰ ਲਈ, ਨੋ ਡਾਊਟ ਉਹਨੇ ਮੰਨਿਆ, ਆਪਣੇ ਗੁਨਾਹ ਨੂੰ ਮੰਨਿਆ। ਇਹੀ ਇਕੱਲਾ ਰੀਜ਼ਨ ਨਹੀਂ ਸੀ ਉਹਦੇ ਸਵਰਗ 'ਚ ਯਿਸੂ ਮਸੀਹ ਦਾ ਕਹਿਣਾ ਕਿ you will be in paradise today with me, ਅੱਜ ਹੀ ਤੂੰ ਮੇਰੇ ਨਾਲ ਫਿਰਦੌਸ ਦੇ ਵਿੱਚ, ਸਵਰਗ ਰਾਜ ਦੇ ਵਿੱਚ। ਸਵਰਗ ਲੋਕ ਲਿਖਿਆ ਹੈ ਵੈਸੇ, ਬਟ ਜਦੋਂ ਤੁਸੀਂ ਡੀਪ ਸਟੱਡੀ ਕਰਦੇ ਹੋ, ਇਹਦੀ ਗਹਿਰਾਈ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਪੈਰਾਡਾਈਜ਼ ਡਿਫਰੈਂਟ ਆ, ਹੈਵਨ is different. ਫਿਰਦੌਸ ਅਲੱਗ ਆ ਔਰ ਸਵਰਗ ਅਲੱਗ ਆ। ਔਰ ਅੱਜ ਉਹੀ ਕਾਰਨ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ ਵੀ ਕਿਉਂ ਉਹ ਡਾਕੂ ਸਵਰਗ ਦੇ ਵਿੱਚ ਚਲੇ ਗਿਆ, ਫਿਰਦੌਸ ਦੇ ਵਿੱਚ ਚਲੇ ਗਿਆ, ਸਵਰਗ ਲੋਕ 'ਚ ਚਲੇ ਗਿਆ। ਹਿੰਦੀ 'ਚ ਸਵਰਗ ਲੋਕ ਲਿਖਿਆ ਹੋਇਆ ਔਰ ਪੰਜਾਬੀ 'ਚ ਇਹਨੂੰ ਸਵਰਗ ਲਿਖਿਆ ਹੋਇਆ ਆ, ਪਰ ਜਦੋਂ ਤੁਸੀਂ ਇੰਗਲਿਸ਼ 'ਚ ਪੜ੍ਹਦੇ ਹੋ ਉੱਥੇ ਲਿਖਿਆ ਪੈਰਾਡਾਈਜ਼, ਔਰ ਜਦੋਂ ਤੁਸੀਂ ਉਰਦੂ 'ਚ ਪੜ੍ਹਦੇ ਹੋ ਫਿਰਦੌਸ ਲਿਖਿਆ ਹੋਇਆ। ਕੀ ਕਾਰਨ ਸੀ? ਜਦੋਂ ਤੁਸੀਂ ਉੱਪਰ ਪੜ੍ਹਦੇ ਹੋ ਇਹਦੀ ਬਤਾਲੀ ਆਇਤ ਨੂੰ, ਉਹ ਇੱਕ ਕਾਰਨ ਸੀ ਜਿਹਦੇ ਕਰਕੇ ਉਹ ਡਾਕੂ ਸਵਰਗ ਦੇ ਵਿੱਚ ਚਲੇ ਗਿਆ। ਅੱਜ ਉਹੀ ਕਾਰਨ ਸਾਡੀਆਂ ਜ਼ਿੰਦਗੀਆਂ 'ਚ ਜੇ ਆ ਜਾਏਗਾ, ਅਸੀਂ ਵੀ ਸਵਰਗ ਰਾਜ ਦੇ ਅਧਿਕਾਰੀ ਹੋ ਜਾਵਾਂਗੇ। ਆਮੇਨ। ਮੈਂ ਪਹਿਲਾਂ ਹੀ ਕਿਹਾ ਸਵਰਗ ਦੀ ਗੱਲ ਹੋ ਰਹੀ ਆ, ਆਮੀਨ ਜ਼ਰੂਰ ਕਹਿਓ, ਫੇਰ ਹੀ ਜਾਵਾਂਗੇ ਆਪਾਂ। ਆਮੇਨ। ਮੈਂ ਬਿਆਲੀ ਆਇਤ ਜ਼ਰੂਰ ਪੜ੍ਹਨੀ ਚਾਹਾਂਗਾ ਤੁਹਾਡੇ ਵਾਸਤੇ। ਅਤੇ ਉਹਨੇ ਆਖਿਆ, ਹੇ ਯੀਸ਼ੂ, ਜਾਂ ਤੂੰ ਆਪਣੇ ਰਾਜ ਵਿੱਚ ਆਵੇਂ ਤਾਂ ਮੈਨੂੰ ਚੇਤੇ ਕਰੀ। ਬਸ ਇੰਨੀ ਕੁ ਗੱਲ ਯੀਸ਼ੂ ਮਸੀਹ ਨੇ ਜਦੋਂ ਸੁਣੀ ਤਾਂ ਨੈਕਸਟ ਬੋਲ ਤੁਸੀਂ ਆਪਾਂ ਪੜ੍ਹ ਹੀ ਲਏ ਆ। ਯੀਸ਼ੂ ਮਸੀਹ ਨੇ ਕਿਹਾ, ਅੱਜ ਹੀ ਤੂੰ ਮੇਰੇ ਨਾਲ ਸਵਰਗ ਰਾਜ ਦੇ ਵਿੱਚ ਹੋਏਂਗਾ। ਆਮੇਨ। ਸਵਰਗ ਰਾਜ ਦੀ ਗੱਲ ਜੋ ਪ੍ਰਭੂ ਨੇ ਮੈਨੂੰ ਸਿਖਾਈ ਆ, ਮੈਂ ਸਾਂਝੀ ਕਰਾਂਗਾ। ਉਹ ਡਾਕੂ ਨੇ ਜਿਹੜੀ ਗੱਲ ਕੀਤੀ ਆ ਉਹ ਇਹ ਕੀਤੀ ਆ ਜਿਹੜੀ ਯੀਸ਼ੂ ਮਸੀਹ ਕਰਨ ਆਇਆ ਸੀ। ਯੀਸ਼ੂ ਮਸੀਹ ਕੀ ਕਰਨ ਆਇਆ ਸੀ? ਰਾਜ ਦੇ ਗੱਲ ਕਰਨ ਆਇਆ ਸੀ। ਜਦੋਂ ਪਿਲਾਤੂਸ ਦੇ ਅੱਗੇ ਯੀਸ਼ੂ ਮਸੀਹ ਨੂੰ ਖੜਾ ਕੀਤਾ ਗਿਆ, ਪਿਲਾਤੂਸ ਉਹਨੂੰ ਪੁੱਛਦਾ, ਰਾਜਾ ਪਿਲਾਤੂਸ ਕਹਿੰਦਾ, ਕੀ ਤੂੰ ਆਪਣੇ ਆਪ ਨੂੰ ਯਹੂਦੀਆਂ ਦਾ ਰਾਜਾ ਕਹਿੰਦਾ ਆ? ਯੀਸ਼ੂ ਮਸੀਹ ਚੁੱਪ ਆ। ਠੀਕ ਹੈ, ਯੀਸ਼ੂ ਮਸੀਹ ਕੁਝ ਹੋਰ ਗੱਲਾਂ ਦੱਸ ਰਹੇ ਆ, ਜਿੱਦਾਂ ਕਹਿ ਲਓ ਪੈਰਾਬਲਸ ਦੇ ਵਿੱਚ, ਦ੍ਰਿਸ਼ਟਾਂਤਾਂ ਦੇ ਵਿੱਚ ਗੱਲਾਂ ਕਰ ਰਹੇ ਆ। ਯੀਸ਼ੂ ਮਸੀਹ ਕਹਿੰਦੇ, ਮੇਰਾ ਰਾਜ ਇੱਥੋਂ ਦਾ ਨਹੀਂ ਆ, ਮੇਰਾ ਰਾਜ ਸਵਰਗ ਦਾ ਰਾਜ ਆ। ਯੀਸ਼ੂ ਮਸੀਹ ਨੇ ਇੱਕ ਹੋਰ ਗੱਲ ਕਹੀ ਆ, ਯੀਸ਼ੂ ਮਸੀਹ ਦੀ ਮਿਨਿਸਟਰੀ ਇੱਕੋ ਹੀ ਜਿਹੜੀ ਚੀਜ਼ ਤੇ ਸਥਿਰ ਸੀ। ਯੀਸ਼ੂ ਮਸੀਹ ਕਹਿੰਦੇ ਤੌਬਾ ਕਰੋ, ਹੁਣ ਲਾਈਨ ਤੁਸੀਂ ਪੂਰੀ ਕਰਨੀ ਆ। ਤੌਬਾ ਕਰੋ, ਬੋਲੋ। ਤੁਹਾਨੂੰ ਸਾਰਿਆਂ ਨੂੰ ਆਇਤਾਂ ਆਉਂਦੀਆਂ ਆ, ਤੁਸੀਂ ਸਾਰੇ ਮਸੀਹੀ ਲੋਕ ਆ ਬੈਠੇ, ਕੋਈ ਵੀ ਨਾਨ ਬਲੀਵਰ ਨਹੀਂ ਆ। ਤੁਹਾਨੂੰ ਬਾਈਬਲ ਦੀ ਇਹ ਮੁੱਢਲੀ ਆਇਤ ਜ਼ਰੂਰ ਯਾਦ ਹੋਣੀ ਚਾਹੀਦੀ ਆ। ਤਾਂ ਸਾਰੇ ਬੋਲੋ, ਤੌਬਾ ਕਰੋ,
स्वर्ग राज्य नज़दीक है।
ਨੇੜੇ ਆਇਆ ਹੈ। ਯੀਸ਼ੂ ਮਸੀਹ ਇਹੀ ਗੱਲ ਕਰਦੇ ਸੀ ਤੇ ਡਾਕੂ ਨੇ ਵੀ ਇਹੀ ਗੱਲ ਕਹਿ ਦਿੱਤੀ। ਹੋ ਸਕਦਾ ਉਹਨੇ ਸ਼ਾਇਦ ਸੁਣਿਆ ਹੋਵੇ, ਪਰ ਨਹੀਂ, ਠੀਕ ਹੈ, ਕਿਉਂਕਿ ਜਦੋਂ ਆਪਾਂ ਅਮ, ਖੁਦਾ ਦੇ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਪੜ੍ਹਾਂਗੇ ਨਹੀਂ, ਮੈਂ ਸਿਰਫ ਦੱਸਾਂਗਾ, ਅਗਰ ਤੁਸੀਂ ਪੜ੍ਹਨਾ ਚਾਹੋ ਤਾਂ ਪੜ੍ਹ ਸਕਦੇ ਹੋ। ਪਹਿਲਾ ਕੁਰਿੰਥੀਆਂ ਉਹਦੇ ਤੇਰਾਂ ਦੀ ਤਿੰਨ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ। ਕੋਈ ਗੱਲ ਜਿਹੜੀ ਹੈ ਨਾ, ਉਹ ਬਿਨਾਂ ਪਵਿੱਤਰ ਆਤਮਾ ਤੋਂ ਨਹੀਂ ਕਹੀ ਜਾਂਦੀ। ਜਿੰਨੀ ਦੇਰ ਇਸ ਆਇਤ ਦੇ ਵਿੱਚ ਤੁਸੀਂ ਘਰ ਜਾ ਕੇ ਪੜ੍ਹ ਲਿਓ, ਇੱਥੇ ਲਿਖਿਆ ਹੋਇਆ ਵੀ ਕੋਈ ਵੀ ਗੱਲ ਜਿਹੜੀ ਹੈ ਨਾ, ਉਹ ਜਿੰਨੀ ਦੇਰ ਪ੍ਰਭੂ ਦਾ ਆਤਮਾ ਨਾ ਨਾ ਤੁਹਾਨੂੰ ਉਗਾਰੇ, ਉਭਾਰਦਾ ਨਹੀਂ ਜਿੰਨੀ ਦੇਰ ਤੁਹਾਨੂੰ, ਉਨੀ ਦੇਰ ਤੁਸੀਂ ਕਦੇ ਵੀ ਬੋਲ ਨਹੀਂ ਸਕਦੇ ਹੋ। ਜਦੋਂ ਮੈਨੂੰ ਯਾਦ ਆ ਰਿਹਾ, ਥੋੜ੍ਹਾ ਜਿਹਾ ਹੋਰ ਸਮਾਂ ਲੈ ਕੇ ਤੁਹਾਨੂੰ ਸ- ਦੱਸਾਂਗਾ। ਜਦੋਂ ਪਤਰਸ ਅ, ਨੇ ਕਿਹਾ ਸੀ, ਜਦੋਂ ਯੀਸ਼ੂ ਮਸੀਹ ਕਹਿੰਦੇ ਲੋਕ ਮੇਰੇ ਬਾਰੇ ਕੀ ਕਹਿੰਦੇ ਆ, ਕਹਿੰਦਾ ਜੀ ਕੋਈ ਕਹਿੰਦੇ ਏਲੀਆ, ਕੋਈ ਕਹਿੰਦੇ ਜੀ ਇਹ ਅ, ਭਵਿੱਖਬਾਣੀ, ਭਵਿੱਖਵਕਤਾ ਦੇ ਵਿੱਚੋਂ ਕੋਈ ਹੋਊਗਾ, ਪਰ ਪ੍ਰਭੂ ਕਹਿੰਦਾ ਤੁਸੀਂ ਕੀ ਕਹਿੰਦੇ ਹੋ? ਫਿਰ ਪਤਰਸ ਨੇ ਇੱਕੋ ਹੀ ਜਵਾਬ ਦਿੱਤਾ, ਤੂੰ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। ਸੋ ਪਰ ਪ੍ਰਭੂ ਯੀਸ਼ੂ ਮਸੀਹ ਨੇ ਜਿਹੜੀ ਨੈਕਸਟ ਗੱਲ ਉਹਨੂੰ ਕਹੀ, ਕਹਿੰਦਾ ਇਹ ਤੈਨੂੰ ਮ- ਲਹੂ ਮਾਸ ਨਾਲ ਨਹੀਂ ਮਿਲੀ ਗੱਲ, ਵੀ ਇਹ ਤੈਨੂੰ ਖਨੀ ਆਪਦੀ ਦੁਨਿਆਵੀ ਨੌਲੇਜ ਨੂਲਜ ਨਾਲ ਨਹੀਂ ਆਈ ਤੇਰੇ ਦਿਮਾਗ 'ਚ ਗੱਲ, ਵੀ ਜਿਹੜਾ ਤੂੰ ਇਹ ਉੱਤਰ ਦੇ ਦਿੱਤਾ। ਪਿਤਾ ਨੇ ਤੇਰੇ ਮੁਖ 'ਚੋਂ ਕਢਾਇਆ, ਪਿਤਾ ਨੇ ਤੈਨੂੰ ਇਹ ਬਖਸ਼ਿਆ ਕਿ ਤੂੰ ਇਹ ਬੋਲੇ। ਇੱਥੇ ਇਹ ਡਾਕੂ ਨੂੰ ਵੀ ਖੁਦਾ ਨੇ ਬਖਸ਼ਿਆ ਕਿ ਉਹ ਇਹ ਸ਼ਬਦ ਬੋਲੇ ਕਿ ਜਦੋਂ ਤੂੰ ਆਪਣੇ ਰਾਜ ਦੇ ਵਿੱਚ ਆਵੇਂ। ਹੁਣ ਰਾਜ ਹੀ ਆਉਣਾ ਨਾ ਉਹਦਾ, ਦੂਤਾਂ ਦੇ ਨਾਲ ਆਣਾ ਜਦੋਂ ਉਹਨੇ, ਉਦੋਂ ਤੂੰ ਮੈਨੂੰ ਕੀ ਆ ਯਾਦ ਕਰੀ। ਸੋ ਅੱਜ ਇਹ ਛੋਟੀ ਜਿਹੀ ਗੱਲ ਨੂੰ ਅਸੀਂ ਵੀ ਫੜਨਾ ਆ। ਇਹ ਛੋਟੀ ਜਿਹੀ ਗੱਲ ਆ, ਪਰ ਤੁਹਾਨੂੰ ਸਵਰਗ ਲੈ ਜਾਏਗੀ। ਮੈਨੂੰ ਵੀ ਸਵਰਗ ਇਹੀ ਲੈ ਕੇ ਜਾਏਗੀ, ਸਾਨੂੰ ਸਾਰਿਆਂ ਨੂੰ ਇਹੀ ਚੀਜ਼ ਸਵਰਗ ਲੈ ਕੇ ਜਾਏਗੀ। ਇਹ ਨਹੀਂ ਲੈ ਕੇ ਜਾਏਗਾ ਕਿ ਮੈਂ ਕਿੰਨੀ ਕੁ ਨੌਲੇਜ ਰੱਖਦਾ, ਮੈਂ ਜੀ ਕੋਈ ਸਭ ਤੋਂ ਟੌਪ ਦਾ ਐਗਜ਼ਾਮ ਕਲੀਅਰ ਕਰ ਲਿਆ ਜੀ, ਇਹ ਮੈਨੂੰ ਸਵਰਗ ਲੈ ਜਾਊਗਾ। ਕਦੇ ਵੀ ਨਹੀਂ। ਇਹ ਛੋਟੀ ਜਿਹੀ ਗੱਲ ਤੁਹਾਨੂੰ ਲੈ ਕੇ ਜਾਏਗੀ। ਜਦੋਂ ਤੁਸੀਂ ਕਹਿੰਦੇ ਉਹਦੇ ਰਾਜ ਤੇ ਧਰਮ ਦੀ ਖੋਜ ਕਰੋਗੇ, ਸਭ ਕੁਝ ਬਾਕੀ ਦਾ ਤਾਂ ਮਿਲ ਜਾਏਗਾ। ਪਰ ਅੱਜ ਅਸੀਂ ਉਹਦੇ ਰਾਜ ਦੀ ਗੱਲ ਕਰ ਰਹੇ ਹਾਂ। ਅਸੀਂ ਉਹਦੇ ਰਾਜ ਨੂੰ ਭਾਲੀਏ, ਉਹਦੇ ਰਾਜ ਦੀਆਂ ਗੱਲਾਂ ਕਰੀਏ।
ਇੱਕ ਰਾਜਾ ਰਾਜ ਹੀ ਸਥਾਪਿਤ ਕਰਨ ਆਉਂਦਾ ਹੈ। ਔਰ ਉਹਨਾਂ ਨੇ ਠੀਕ ਹੀ ਲਿਖਿਆ ਸੀ, ਯੀਸ਼ੂ ਮਸੀਹ ਕਹਿੰਦੇ ਠੀਕ ਹੀ ਲਿਖਿਆ ਸੀ ਉਹਨਾਂ ਨੇ, ਯਹੂਦੀਆਂ ਦਾ ਰਾਜਾ ਹੈਗਾ ਤਾਂ ਉਹ ਯਹੂਦੀਆਂ ਦਾ ਰਾਜਾ ਹੀ ਆ, ਪਰ ਉਹ ਕਹਿੰਦਾ ਇਹੀ ਨਹੀਂ ਸਮਝ ਸਕੇ ਕਿ ਕਿਹੜਾ ਰਾਜ ਆ, ਧਰਤੀ ਦਾ ਆ ਜਾਂ ਸਵਰਗ ਦਾ ਆ। ਮੈਂ ਇੱਕ ਛੋਟੀ ਜਿਹੀ ਗੱਲ, ਮੈਂ ਉਹ ਵੀਡੀਓਜ਼ ਜਦੋਂ ਅਸੀਂ ਆ ਪਲੇ ਜਿਹੜੀਆਂ ਕਰ ਰਹੇ ਹਾਂ, ਇਹ ਅਸੀਂ ਸੌਰਟ ਕਰ ਰਹੇ ਸੀ, ਇਹਦੇ ਵਿੱਚ ਇੱਕ ਵੀਡੀਓ ਮੈਨੂੰ ਮਿਲੀ, ਉਹ ਸ਼ਾਇਦ ਮੇ ਬੀ ਪਾਸਟਰ ਜੀ ਨੇ ਪਾਈ ਆ ਜਾਂ ਨਹੀਂ, I don't know, ਪਰ ਉਹ ਮੈਂ ਪਰਸਨਲੀ ਰਾਤ ਵੀ ਮੈਂ ਦੇਖ ਰਿਹਾ ਸੀ ਸੌਣ ਤੋਂ ਪਹਿਲਾਂ। ਉਹਨਾਂ ਨੇ ਉਹ ਬੜੀ ਸੋਹਣੀ ਬਣਾਈ ਆ ਤਸਵੀਰ। ਪਿਛਲੇ ਦਿਨਾਂ 'ਚ ਆਪਾਂ ਪਾਮ ਸੰਡੇ ਮਨਾਇਆ ਨਾ, ਉਹਨਾਂ ਨੇ ਉਸ ਚੀਜ਼ ਨੂੰ ਨਾ ਬੜਾ ਸ- ਅ, ਯੀਸ਼ੂ ਮਸੀਹ ਦੇ ਕੋੜੇ ਵੱਜ ਰਹੇ ਆ, ਇੱਦਾਂ ਕੋੜੇ ਮਾਰ ਰਹੇ ਆ ਉਹ, ਔਰ ਪਿੱਛੇ ਉਹਨਾਂ ਨੇ ਵਿੱਚ ਦੀ ਇੱਕ ਹੋਰ ਝਲਕ ਦਿਖਾਤੀ ਜਦੋਂ ਯੀਸ਼ੂ ਮਸੀਹ ਗਧੇ ਤੇ ਸਵਾਰ ਹੋ ਕੇ ਆ ਰਹੇ ਆ। ਉਹ ਮੈਨੂੰ ਵੀਡੀਓ ਦੇਖ ਕੇ ਵਾਕਿਆ ਹੀ ਮਤਲਬ ਵੀ ਫੀਲ ਹੋਇਆ ਕਿ ਖੁਦਾ ਨੂੰ ਸੱਚਮੁੱਚ ਇਹ ਉਹੀ ਲੋਕ ਆ ਜਿਹੜੇ ਉਦੋਂ ਸਵਾਗਤ ਕਰ ਰਹੇ ਸੀ, ਪਰ ਅੱਜ ਕਹਿੰਦੇ ਸਲੀਬ ਦਿਓ। ਪਰ ਇਹ ਡਾਕੂ ਨੇ ਗੱਲ ਨੂੰ ਫੜ ਲਿਆ। ਉਹ ਡਾਕੂ ਨੇ ਕਹਿ ਦਿੱਤਾ ਕਿ ਜਦੋਂ ਤੇਰਾ ਰਾਜ ਆਵੇ ਤਾਂ ਮੈਨੂੰ ਜ਼ਰੂਰ ਚੇਤੇ ਕਰੀ। ਇੰਨਾ ਹੀ ਕਿਹਾ ਉਹਨੇ, ਚੇਤੇ ਕਰ ਲਈ ਬਸ। ਪ੍ਰਭੂ ਕਹਿੰਦਾ ਚੇਤੇ ਛੱਡ, ਤੂੰ ਅੱਜ ਹੀ ਮੇਰੇ ਨਾਲ ਸਵਰਗ ਲੋਕ ਦੇ ਵਿੱਚ ਹੋਏਗਾ। ਆਮੇਨ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਓ ਅਸੀਂ ਇਸ Good Friday ਨੂੰ ਆਪਣੇ ਲਈ ਔਰ ਦੂਸਰਿਆਂ ਦੇ ਲਈ ਇੱਕ ਅਹਿਮ ਬਣਾਈਏ, ਤਾਂ ਕਿ ਅਸੀਂ ਇਹਦਾ ਅਹਿਮੀਅਤ ਨੂੰ ਸਮਝ ਕੇ ਸਵਰਗ ਰਾਜ ਦੇ ਵਿੱਚ ਜਾ- ਦਾਖਲ ਹੋ ਸਕੀਏ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਹੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਕੀ।